ਨਮਸਕਾਰ ਪਿਆਰੇ ਦਰਸ਼ਕੋ, ਲਗਾਤਾਰ ਪੈ ਰਹੀ ਬਾਰਿਸ਼ ਦੇ ਅੱਜ ਕਹਿਰ ਹੋ ਚੁੱਕਿਆ ਹੈ। 3 ਦਿਨਾਂ ਤੋਂ ਲਗਾਤਾਰ ਬਾਰਿਸ਼ ਜਿਹੜੀ ਪੈ ਰਹੀ ਹੈ ਤੇ ਸਾਡੇ ਡੈਮਾਂ ਦਾ ਪਾਣੀ ਜਿਹੜਾ ਵਧ ਰਿਹਾ ਹੈ। ਇਸ ਵੇਲੇ ਦੀਆਂ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਤਲੁਜ ਦਰਿਆ ਰੋਪੜ ਦੀਆਂ ਨੇ, ਜਿੱਥੇ ਕਿ ਕਾਫੀ ਪਾਣੀ ਆ ਚੁੱਕਿਆ ਹੈ। ਲੇਕਿਨ ਹਜੇ ਤੱਕ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਜਿਹੜੇ ਉੱਥੇ ਦੇ ਜਿਹੜੇ ਅਫਸਰ ਸਾਹਿਬਾਨ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬਿਲਕੁਲ ਨਿਗਰਾਨੀ ਰੱਖੀ ਜਾ ਰਹੀ ਹੈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਾਣੀ ਅਗਰ ਜ਼ਿਆਦਾ ਆ ਜਾਂਦਾ ਹੈ ਤਾਂ ਉਹ ਇਸ ਤੇ ਕੰਟਰੋਲ ਕਰ ਸਕਦੇ ਨੇ। ਤੇ ਸਰਹੰਦ ਨਹਿਰ ਦਾ ਪਾਣੀ ਬਿਲਕੁਲ ਬੰਦ ਕੀਤਾ ਹੋਇਆ ਹੈ। ਉਸ ਦਾ ਬੰਦ ਕਰਨ ਦਾ ਕਾਰਨ ਇਹ ਹੈ ਕਿ ਅਗਰ ਪਾਣੀ ਜ਼ਿਆਦਾ ਆ ਜਾਂਦਾ ਹੈ ਤਾਂ ਪਾਣੀ ਉਸ ਨਹਿਰ ਦੇ, ਸਰਹੰਦ ਨਹਿਰ ਦੇ ਵਿੱਚ ਛੱਡਿਆ ਜਾ ਸਕਦਾ ਹੈ ਤਾਂ ਕਿ ਲੋਕਾਂ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਬਚਾਇਆ ਜਾ ਸਕਦਾ ਹੈ। ਇਹ ਅਲਟਰਨੇਟਰ ਜਿਹੜਾ ਸਿਸਟਮ ਜਿਹੜਾ ਇਹਨਾਂ ਵੱਲੋਂ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਬਣਾ ਕੇ ਪਹਿਲੇ ਹੀ ਰੱਖਿਆ ਹੋਇਆ। ਪਰ ਲੇਕਿਨ ਜੇ ਅੱਜ ਗੱਲ ਕੀਤੀ ਜਾਵੇ ਤਾਂ ਜਿਹੜੇ ਪਾਣੀ ਦਾ ਜਿਹੜਾ ਕਹਿਰ ਹੈ, ਉਹ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਔਰ ਹਿਮਾਚਲ ਦੇ ਵਿੱਚ, ਸਾਡੇ ਪੰਜਾਬ ਦੇ ਬਹੁਤ ਸਾਰੇ ਹਿੱਸੇ ਦੇ ਵਿੱਚ ਇਸ ਵੇਲੇ ਤਬਾਹੀ ਦਾ ਮੰਜ਼ਰ ਬਣਿਆ ਹੋਇਆ ਹੈ। ਤੇ ਮੈਂ ਸਾਰੇ ਜਿੰਨੇ ਵੀ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਹੋ, ਉਹਨਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਅਪੀਲ ਕਰਦਾ ਹੈ। ਤੇ ਸਾਡੇ ਪਾਸ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ, ਘਰ ਗਿਰਨ ਦੀਆਂ, ਛੱਤ ਗਿਰਨ ਦੀਆਂ ਖਬਰਾਂ ਵੀ ਆ ਰਹੀਆਂ ਨੇ, ਜਿਸ ਦੇ ਵਿੱਚ ਬਿਲਕੁਲ ਜਿਹੜੇ ਬਚਾਓ ਰਾਹਤ ਕਾਰਜ ਜਿਹੜੇ ਸਰਕਾਰ ਵੱਲੋਂ ਵੀ ਕੀਤੀ ਜਾ ਰਹੀ ਹੈ। ਬਿਲਕੁਲ ਸਾਡੇ ਇਲਾਕੇ ਦੇ ਵਿੱਚ ਵੀ ਰੋਪੜ ਦੇ ਹਲਕਾ ਵਿਧਾਇਕ ਦਿਨੇਸ਼ ਚੱਢਾ ਵੱਲੋਂ ਵੀ ਬਿਲਕੁਲ ਨਿਗਰਾਨੀ ਰੱਖੀ ਜਾ ਰਹੀ ਹੈ। ਉਹਨਾਂ ਦੇ ਜਿਹੜੇ ਟੀਮ ਵੱਲੋਂ ਸਾਰੇ ਪਾਸੇ ਬਿਲਕੁਲ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਪਹਿਲਾਂ ਵੀ ਜੇ ਆਪਾਂ 2 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਜਿਹੜਾ ਪਾਣੀ ਦਾ ਕਹਿਰ ਜਿਹੜਾ ਆਇਆ ਸੀ ਰੋਪੜ ਦੇ ਵਿੱਚ, ਤੇ ਰੋਪੜ ਵਾਸੀਆਂ ਨੂੰ ਵੀ ਬਹੁਤ ਸਾਰੇ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਤੇ ਇਸ ਵੇਲੇ ਦੀ ਜੋ ਤਸਵੀਰਾਂ ਹੈੱਡ ਵਰਕਸ ਤੋਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਦੱਸਿਆ ਜਾ ਰਿਹਾ ਕਿ ਭਾਖੜਾ ਨਹਿਰ ਦੇ ਵਿੱਚ, ਜਿਹੜੀ ਭਾਖੜਾ ਦਰਿਆ ਦੇ ਵਿੱਚ ਸਤਲੁਜ ਝੀਲ ਜਿਹੜੀ ਹੈਗੀ ਹੈ, ਉਹਦੇ ਵਿੱਚ ਵੀ ਪਾਣੀ ਵੱਧਦਾ ਜਾ ਰਿਹਾ, ਲੇਕਿਨ ਫਿਰ ਵੀ ਹਲੇ ਤੱਕ ਕੋਈ ਜਾਨੀ ਮਾਲੀ ਨੁਕਸਾਨ ਦਾ ਕੋਈ ਵੀ ਘਟਨਾ ਸਾਡੇ ਸਾਹਮਣੇ ਨਹੀਂ ਆਈ ਹੈ। ਪਰ ਲੇਕਿਨ ਪਾਣੀ ਅਗਰ ਵਰਖਾ ਜਿਹੜੀ ਨਹੀਂ ਬੰਦ ਹੁੰਦੀ ਹੈ ਤਾਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਨਮਸਕਾਰ ਪਿਆਰੇ ਦਰਸ਼ਕੋ, ਲਗਾਤਾਰ ਪੈ ਰਹੀ ਬਾਰਿਸ਼ ਦੇ ਅੱਜ ਕਹਿਰ ਹੋ ਚੁੱਕਿਆ ਹੈ। 3 ਦਿਨਾਂ ਤੋਂ ਲਗਾਤਾਰ ਬਾਰਿਸ਼ ਜਿਹੜੀ ਪੈ ਰਹੀ ਹੈ ਤੇ ਸਾਡੇ ਡੈਮਾਂ ਦਾ ਪਾਣੀ ਜਿਹੜਾ ਵਧ ਰਿਹਾ ਹੈ। ਇਸ ਵੇਲੇ ਦੀਆਂ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਤਲੁਜ ਦਰਿਆ ਰੋਪੜ ਦੀਆਂ ਨੇ, ਜਿੱਥੇ ਕਿ ਕਾਫੀ ਪਾਣੀ ਆ ਚੁੱਕਿਆ ਹੈ। ਲੇਕਿਨ ਹਜੇ ਤੱਕ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਜਿਹੜੇ ਉੱਥੇ ਦੇ ਜਿਹੜੇ ਅਫਸਰ ਸਾਹਿਬਾਨ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬਿਲਕੁਲ ਨਿਗਰਾਨੀ ਰੱਖੀ ਜਾ ਰਹੀ ਹੈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਾਣੀ ਅਗਰ ਜ਼ਿਆਦਾ ਆ ਜਾਂਦਾ ਹੈ ਤਾਂ ਉਹ ਇਸ ਤੇ ਕੰਟਰੋਲ ਕਰ ਸਕਦੇ ਨੇ। ਤੇ ਸਰਹੰਦ ਨਹਿਰ ਦਾ ਪਾਣੀ ਬਿਲਕੁਲ ਬੰਦ ਕੀਤਾ ਹੋਇਆ ਹੈ। ਉਸ ਦਾ ਬੰਦ ਕਰਨ ਦਾ ਕਾਰਨ ਇਹ ਹੈ ਕਿ ਅਗਰ ਪਾਣੀ ਜ਼ਿਆਦਾ ਆ ਜਾਂਦਾ ਹੈ ਤਾਂ ਪਾਣੀ ਉਸ ਨਹਿਰ ਦੇ, ਸਰਹੰਦ ਨਹਿਰ ਦੇ ਵਿੱਚ ਛੱਡਿਆ ਜਾ ਸਕਦਾ ਹੈ ਤਾਂ ਕਿ ਲੋਕਾਂ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਬਚਾਇਆ ਜਾ ਸਕਦਾ ਹੈ। ਇਹ ਅਲਟਰਨੇਟਰ ਜਿਹੜਾ ਸਿਸਟਮ ਜਿਹੜਾ ਇਹਨਾਂ ਵੱਲੋਂ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਬਣਾ ਕੇ ਪਹਿਲੇ ਹੀ ਰੱਖਿਆ ਹੋਇਆ। ਪਰ ਲੇਕਿਨ ਜੇ ਅੱਜ ਗੱਲ ਕੀਤੀ ਜਾਵੇ ਤਾਂ ਜਿਹੜੇ ਪਾਣੀ ਦਾ ਜਿਹੜਾ ਕਹਿਰ ਹੈ, ਉਹ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਔਰ ਹਿਮਾਚਲ ਦੇ ਵਿੱਚ, ਸਾਡੇ ਪੰਜਾਬ ਦੇ ਬਹੁਤ ਸਾਰੇ ਹਿੱਸੇ ਦੇ ਵਿੱਚ ਇਸ ਵੇਲੇ ਤਬਾਹੀ ਦਾ ਮੰਜ਼ਰ ਬਣਿਆ ਹੋਇਆ ਹੈ। ਤੇ ਮੈਂ ਸਾਰੇ ਜਿੰਨੇ ਵੀ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਹੋ, ਉਹਨਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਅਪੀਲ ਕਰਦਾ ਹੈ। ਤੇ ਸਾਡੇ ਪਾਸ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ, ਘਰ ਗਿਰਨ ਦੀਆਂ, ਛੱਤ ਗਿਰਨ ਦੀਆਂ ਖਬਰਾਂ ਵੀ ਆ ਰਹੀਆਂ ਨੇ, ਜਿਸ ਦੇ ਵਿੱਚ ਬਿਲਕੁਲ ਜਿਹੜੇ ਬਚਾਓ ਰਾਹਤ ਕਾਰਜ ਜਿਹੜੇ ਸਰਕਾਰ ਵੱਲੋਂ ਵੀ ਕੀਤੀ ਜਾ ਰਹੀ ਹੈ। ਬਿਲਕੁਲ ਸਾਡੇ ਇਲਾਕੇ ਦੇ ਵਿੱਚ ਵੀ ਰੋਪੜ ਦੇ ਹਲਕਾ ਵਿਧਾਇਕ ਦਿਨੇਸ਼ ਚੱਢਾ ਵੱਲੋਂ ਵੀ ਬਿਲਕੁਲ ਨਿਗਰਾਨੀ ਰੱਖੀ ਜਾ ਰਹੀ ਹੈ। ਉਹਨਾਂ ਦੇ ਜਿਹੜੇ ਟੀਮ ਵੱਲੋਂ ਸਾਰੇ ਪਾਸੇ ਬਿਲਕੁਲ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਪਹਿਲਾਂ ਵੀ ਜੇ ਆਪਾਂ 2 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਜਿਹੜਾ ਪਾਣੀ ਦਾ ਕਹਿਰ ਜਿਹੜਾ ਆਇਆ ਸੀ ਰੋਪੜ ਦੇ ਵਿੱਚ, ਤੇ ਰੋਪੜ ਵਾਸੀਆਂ ਨੂੰ ਵੀ ਬਹੁਤ ਸਾਰੇ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਤੇ ਇਸ ਵੇਲੇ ਦੀ ਜੋ ਤਸਵੀਰਾਂ ਹੈੱਡ ਵਰਕਸ ਤੋਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਦੱਸਿਆ ਜਾ ਰਿਹਾ ਕਿ ਭਾਖੜਾ ਨਹਿਰ ਦੇ ਵਿੱਚ ਜਿਹੜੀ ਭਾਖੜਾ ਦਰਿਆ ਦੇ ਵਿੱਚ ਸਤਲੁਜ ਝੀਲ ਜਿਹੜੀ ਹੈਗੀ ਹੈ, ਉਹਦੇ ਵਿੱਚ ਵੀ ਪਾਣੀ ਵੱਧਦਾ ਜਾ ਰਿਹਾ, ਲੇਕਿਨ ਫਿਰ ਵੀ ਹਲੇ ਤੱਕ ਕੋਈ ਜਾਨੀ ਮਾਲੀ ਨੁਕਸਾਨ ਦਾ ਕੋਈ ਵੀ ਘਟਨਾ ਸਾਡੇ ਸਾਹਮਣੇ ਨਹੀਂ ਆਈ ਹੈ। ਪਰ ਲੇਕਿਨ ਪਾਣੀ ਅਗਰ ਵਰਖਾ ਜਿਹੜੀ ਨਹੀਂ ਬੰਦ ਹੁੰਦੀ ਹੈ ਤਾਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ।